ਅੱਜ ਅਸੀਂ ਮਿਲਣ ਜਾ ਰਹੇ ਹਾਂ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ, ਜਿਹੜੇ ਗੁਰਮਤਿ ਦੇ ਵਿਆਖਿਆਕਾਰ, ਖੋਜੀ, ਚਿੰਤਕ। ਉਹ ਅੱਜ ਜੱਸਾ ਸਿੰਘ ਰਾਮਗੜ੍ਹੀਏ ਦੇ ਬਾਰੇ ਜਾਣਕਾਰੀ ਦੇਣਗੇ ਆਪਣੀ ਕਵਿਤਾ ਦੇ ਰਾਹੀਂ, ਉਹਨਾਂ ਦੇ ਇਤਿਹਾਸ ਬਾਰੇ ਵਾਰਤਾਲਾਪ ਰਾਹੀਂ ਵੀ ਦੱਸਣਗੇ। ਆਓ ਅਸੀਂ ਮਿਲਦੇ ਹਾਂ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ।
ਪਰਮ ਸਤਿਕਾਰਯੋਗ ਸੰਸਾਰ ਨਿਵਾਸੀਓ, ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ ਸਰ ਜੱਸਾ ਸਿੰਘ ਰਾਮਗੜ੍ਹੀਆ ਦੇ ਜੀਵਨ ਬਾਰੇ ਜਾਣਕਾਰੀ ਲੈਣੀ ਹੈ। ਆਪ ਜੀ ਜਾਣਦੇ ਹੀ ਹੋ ਕਿ ਉਹ ਉਹਨਾਂ ਦਾ ਸਮਾਂ ਜੋ ਹੈ ਉਹ ਹੈ ਸਤਾਰਾਂ ਸੌ ਤੇਈ ਤੋਂ ਅਠਾਰਾਂ ਸੌ ਤਿੰਨ, ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਤਾਰਾਂ ਸੌ ਨੜਿਨਵੇਂ 'ਚ ਸਥਾਪਿਤ ਹੋਇਆ ਲਾਹੌਰ ਦੇ ਅੰਦਰ। ਉਹਨਾਂ ਦਾ ਸਾਰਾ ਸਮਾਂ ਜਿਹੜਾ ਹੈ ਸੰਘਰਸ਼ਾਂ ਦਾ ਸਮਾਂ ਹੈ। ਇਹਨੇ ਉਹਨਾਂ ਦੇ ਸਮੇਂ ਵਿੱਚ ਹੀ ਛੋਟਾ ਘੱਲੂਘਾਰਾ ਹੋਇਆ, ਵੱਡਾ ਘੱਲੂਘਾਰਾ ਹੋਇਆ। ਮੀਰ ਮੰਨੂ ਵੀ ਇਸੇ ਸਮੇਂ 'ਚ ਹੋਇਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਮਨੀ ਸਿੰਘ ਦੇ ਬਨ ਮਨ ਵੀ ਇਸੇ ਸਮੇਂ ਕੱਟੇ ਗਏ ਨੇ। ਭਾਈ ਤਾਰੂ ਸਿੰਘ ਦੀ ਖੋਪਰੀ ਵੀ ਲਾਹੀ ਗਈ ਹੈ। ਇਹ ਸਮਾਂ ਜਿਹੜਾ ਹੈ ਸ਼ਹੀਦ ਜੰਗਾਂ ਯੁੱਧਾਂ ਦਾ ਸਮਾਂ ਹੈ। ਪੰਜਾਬ ਦੇ ਲੋਕ ਜਿਹੜੇ ਨੇ ਖਾਲਸਾ ਰਾਜ ਦੀ ਉਸਾਰੀ ਵੱਲ ਵਧ ਰਹੇ ਨੇ ਔਰ ਅਹਿਮਦ ਸ਼ਾਹ ਅਬਦਾਲੀ ਇਸ ਸਮੇਂ 'ਚ ਹਮਲੇ ਤੇ ਹਮਲਾ ਕਰ ਰਿਹਾ ਹੈ। ਇਹ ਸਾਰਾ ਸਮਾਂ ਜਿਹੜਾ ਹੈ ਜੱਸਾ ਸਿੰਘ ਰਾਮਗੜ੍ਹੀਆ ਨੇ ਸਾਰੀਆਂ ਮੁਸੀਬਤਾਂ ਨੂੰ ਝੱਲਿਆ ਔਰ ਇੱਕ ਆਪਣਾ ਰਾਜ ਵੀ ਕਾਇਮ ਕੀਤਾ ਔਰ ਆਪਣੀ ਮਿਸਲ ਵੀ ਕਾਇਮ ਕੀਤੀ। ਆਪਾਂ ਸਾਰਾ ਜਿਹੜਾ ਵਰਣਨ ਹੈ ਇਹ ਕਵਿਤਾ ਦੇ ਰਾਹੀਂ ਦੇਖਾਂਗੇ।
ਨਹੀਂ, ਤੁਸੀਂ ਡਾਕਟਰ ਸਾਹਿਬ ਇੱਕ ਮਿੰਟ ਮੈਨੂੰ ਦੱਸਿਓ ਵੀ ਜੱਸਾ ਸਿੰਘ ਦੇ ਨਾਂ ਨਾਲ ਰਾਮਗੜ੍ਹੀਆ ਸ਼ਬਦ ਕਿੱਦਾਂ ਜੁੜਿਆ ਜੀ?
ਜੱਸਾ ਸਿੰਘ ਇੱਕ ਸਿੱਖ ਕੌਮ ਦਾ ਸਰਦਾਰ ਸੀ। ਇੱਕ ਰਾਮ ਰੌਣੀ ਕਿਲ੍ਹਾ ਸੀ ਅੰਮ੍ਰਿਤਸਰ ਦੇ ਅੰਦਰ, ਉੱਤੇ ਇਹਨੂੰ ਡਿਊਟੀ ਲਾਈ ਗਈ ਵੀ ਤੁਸੀਂ ਇਸ ਕਿਲ੍ਹੇ ਦੀ ਉਸਾਰੀ ਕਰਾਉਣੀ ਹੈ, ਕਰਨੀ ਹੈ, ਕਿਉਂਕਿ ਤਰਖਾਣਾਂ ਵਗੈਰਾ ਕੰਮ ਜਾਣਦਾ ਸੀ। ਇਸ ਨੇ ਉਹ ਰਾਮਗੜ੍ਹ ਦਾ ਜਿਹੜਾ ਕਿਲ੍ਹਾ ਉਸ ਨੂੰ ਨਵੇਂ ਸਿਰੇ ਤੋਂ ਬਣਾਤਾ। ਇਹਦਾ ਨਾਮ ਫਿਰ ਜੱਸਾ ਸਿੰਘ ਰਾਮਗੜ੍ਹੀਆ ਅੱਲ ਪੈ ਗਈ ਉਹਦੀ, ਬਈ ਇਹ ਜੱਸਾ ਸਿੰਘ ਰਾਮਗੜ੍ਹੀਆ ਨੇ ਬਣਾਇਆ ਹੈ। ਤੇ ਇਸ ਕਰਕੇ ਇੱਥੋਂ ਅੱਗੋਂ ਇਹਦੇ ਸਰਦਾਰ ਜਿਹੜੇ ਨੇ ਜੱਸਾ ਸਿੰਘ ਰਾਮਗੜ੍ਹੀਆ ਸਰਦਾਰ ਅਖਵਾਉਣੇ ਸ਼ੁਰੂ ਹੋ ਗਏ। ਇੰਨੀ ਗੱਲ ਹੈ, ਹੋਰ ਕੋਈ ਗੱਲ ਨਹੀਂ।
ਹੁਣ ਤੁਸੀਂ ਆਪਣੇ ਕਵਿਤਾ ਦੇ ਰਾਹੀਂ ਸਾਨੂੰ ਦੱਸੋ ਉਹਨਾਂ ਦੇ ਬਾਰੇ ਨਾ।
ਹਾਂਜੀ, ਇਸ ਤਰ੍ਹਾਂ ਜੀ ਮੈਂ ਸ਼ੁਰੂ ਕੀਤਾ ਹੈ ਕਿ ਗੁਰੂ ਘਰ ਚੋਂ ਬਰਕਤਾਂ ਲੈ ਕੇ ਤੇ ਸਿੱਖ ਯੋਧੇ ਤੇ ਬਲਬੀਰ ਬਣ ਗਏ।
ਜਾਬਰ ਜ਼ਾਲਮਾਂ ਦੇ ਨਾਸ਼ ਕਰਨ ਖਾਤਰ ਸੀਨੇ ਠੁੱਕਣ ਵਾਲੇ ਤਿੱਖੇ ਤੀਰ ਬਣ ਗਏ, ਨਵੇਂ ਯੁੱਗ ਦੇ ਨਵੇਂ ਅਗਵਾਨ ਬਣ ਗਏ, ਜਬਰ ਜ਼ੁਲਮ ਦੀ ਉਹ ਅਖੀਰ ਬਣ ਗਏ। ਹੀਲਾ ਕੋਈ ਵੀ ਜਦੋਂ ਨਾ ਨਜ਼ਰ ਆਇਆ, ਵੈਰੀ ਜ਼ਾਲਮਾਂ ਲਈ ਸ਼ਮਸ਼ੀਰ ਬਣ ਗਏ। ਅਠਾਰ੍ਹਵੀਂ ਸਦੀ 'ਚ ਜੱਸਾ ਸਿੰਘ ਹੋਇਆ ਪੈਦਾ, ਉਹ ਜਿਹਨੇ ਸਮੇਂ ਨੂੰ ਸਿੱਧੇ ਮੋੜ ਦਿੱਤੇ ਤੇ ਹੱਲੇ ਕਰਨ ਵਾਲੇ ਜਿੱਧਰੋਂ ਆਏ ਹੈ ਸਨ, ਬੰਨ੍ਹ ਬਿਸਤਰੇ ਘਰਾਂ ਨੂੰ ਤੋਰ ਦਿੱਤੇ।
ਵਾਹ ਬਈ ਵਾਹ!
ਬਿਆਨੇ ਮੌਤ ਦੇ ਜਿਨ੍ਹਾਂ ਜਿਨ੍ਹਾਂ ਦਿੱਤੇ, ਮਾਲਕ ਦੇਸ਼ ਦੇ ਵਫਾਦਾਰ ਬਣ ਗਏ। ਜੱਸਾ ਸਿੰਘ ਵਰਗੇ ਕਈ ਹੋਏ ਪੈਦਾ, ਉਹ ਕੌਮ ਦੇ ਵੀਰ ਕਿਰਦਾਰ ਬਣ ਗਏ। ਆਹਲੂਵਾਲੀਆ ਬਘੇਲ ਸਿੰਘ ਵਾਂਗੂ ਕਈ ਕੌਮ ਦੇ ਸਿਪਾਹ ਸਲਾਰ ਬਣ ਗਏ। ਉਹ ਲੋਹੇ ਦੇ ਚਨੇ ਚਬਾਣ ਵਾਲੇ ਯੋਧੇ ਸੂਰਮੇ ਖੰਡੇ ਧਾਰ ਬਣ ਗਏ। ਬਿੱਲੀ ਵਾਂਗੂ ਦਿੱਲੀ ਉਹਨਾਂ ਮਾਰ ਲਿੱਤੀ, ਉਹ ਸਮੇਂ ਦੇ ਸ਼ਾਹ ਸਵਾਰ ਬਣ ਗਏ। ਮੁਗਲ ਰਾਜ ਦਾ ਸੂਰਜ ਅਸਤ ਕਰਕੇ ਸਿੱਖ ਰਾਜ ਦੇ ਸੂਤਰਧਾਰ ਬਣ ਗਏ।
ਕਿਆ ਬਾਤ ਹੈ ਜੀ!
ਤੋ ਪੇਸ਼ ਹੈ ਕਿ ਰਾਮਗੜ੍ਹ ਦਾ ਕਿਲ੍ਹਾ ਬਣਾਉਣ ਵਾਲਾ ਜੱਸਾ ਸਿੰਘ ਸਰਦਾਰ ਮਸ਼ਹੂਰ ਹੋਇਆ।
ਵਾਹ ਬਈ ਵਾਹ!
ਰਾਮਗੜ੍ਹ ਦਾ ਕਿਲ੍ਹਾ ਬਣਾਉਣ ਵਾਲਾ ਜੱਸਾ ਸਿੰਘ ਸਰਦਾਰ ਮਸ਼ਹੂਰ ਹੋਇਆ। ਉਹ ਰਾਮਗੜ੍ਹੀਆ ਉਸ ਦੀ ਅੱਲ ਪੈ ਗਈ, ਨਾਮ ਚਮਕਿਆ ਵਾਂਗ ਕੋਹ ਤੂਰ ਹੋਇਆ। ਉਹਦਾ ਭਾਈਚਾਰਾ ਸਾਰਾ ਉਦਮੀਆਂ ਦਾ, ਉਹ ਇਸੇ ਨਾਮ ਨਾਲ ਨੂਰੋ ਨੂਰ ਹੋਇਆ। ਉਹ ਇਹਨਾਂ ਕਿਰਤੀਆਂ ਵਤਨ ਸਵਾਰ ਦਿੱਤਾ, ਖੇੜੇ ਖੁਸ਼ੀਆਂ ਨਾਲ ਭਰਪੂਰ ਹੋਇਆ।
ਕਿਆ ਬਾਤ ਹੈ ਜੀ!
ਹਲੇਮੀ ਰਾਜ ਦੀ ਠੰਡ ਵਰਤਾ ਦਿੱਤੀ ਤੇ ਬੇਗਮਪੁਰ ਦਾ ਸੁਪਨਾ ਬਹਾਲ ਕੀਤਾ। ਉਹ ਦੁਸ਼ਟਾਂ ਦੋਖੀਆਂ ਨੂੰ ਉਹਨੇ ਦੰਡ ਦਿੱਤਾ, ਕਿਰਤੀ ਯੋਧਿਆਂ ਨੂੰ ਮਾਲੋ ਮਾਲ ਕੀਤਾ। ਉਹਦੀ ਜ਼ਿੰਦਗੀ ਜੱਸਾ ਸਿੰਘ ਦੀ ਕਿ ਜਿਸ ਜਜ਼ਬੇ 'ਚ ਗੁਰੂ ਗੋਬਿੰਦ ਸਿੰਘ ਰੰਗੇ, ਜੱਸਾ ਸਿੰਘ ਤੇ ਉਹੀ ਰੰਗ ਚੜ੍ਹਿਆ। ਅੱਠ ਵਾਰ ਅਬਦਾਲੀ ਨੇ ਲੁੱਟ ਕੀਤੀ, ਉਹਦੇ ਸਾਹਮਣੇ ਸਦਾ ਲਈ ਉਹ ਖੜ੍ਹਿਆ। ਖੂਬ ਝੰਡ ਕੀਤੀ ਰਤ ਪੀਣਿਆਂ ਦੀ, ਸਦਾ ਵਾਂਗ ਚਟਾਨ ਦੇ ਉਹ ਅੜਿਆ। ਕਦੀ ਰੁਕਿਆ ਨਾ, ਕਦੀ ਝੁਕਿਆ ਨਾ, ਹੱਕ ਸੱਚ ਵਾਲਾ ਝੰਡਾ ਉਸ ਫੜਿਆ। ਤੋ ਸ਼ੇਰ ਸੁਣਨਾ ਕਿ ਘੱਲੂਘਾਰਿਆਂ 'ਚ ਤੇ ਬਟਵਾਰਿਆਂ 'ਚ ਉਹ ਰਹੀ ਉਸ ਦੀ ਰਹੀ ਅਡੋਲ ਜ਼ਿੰਦਗੀ। ਉਹ ਸਿਰ ਰੱਖ ਕੇ ਹੱਥ ਦੀ ਤਲੀ ਉੱਤੇ ਉਹ ਰਹੀ ਰਾਹ ਆਜ਼ਾਦੀ ਦਾ ਟੋਲ ਜ਼ਿੰਦਗੀ। ਤਾਂ ਦਿੱਲੀ ਦੇ ਤਖਤ ਨੂੰ ਉਹਨੇ ਜਿੱਤਿਆ, ਉੱਥੋਂ ਤਖਤ ਉਖਾੜ ਕੇ ਲੈ ਆਇਆ ਸੀਗਾ ਕਿ ਜਿਸ ਤਖਤ ਤੇ ਬੈਠ ਕੇ ਬਾਦਸ਼ਾਹਾਂ ਮਨ ਮਰਜ਼ੀ ਦੇ ਹੁਕਮਾਂ ਨੂੰ ਚਾੜ੍ਹਿਆ ਸੀ, ਕਦੀ ਪਰਜਾ ਨੂੰ ਨਹੀਂ ਨਿਆਂ ਦਿੱਤਾ, ਹੱਕ ਸੱਚ ਵਾਲਾ ਵਰਕਾ ਫਾੜਿਆ ਸੀ। ਉਹ ਸਾਡੇ ਮਹਿਲ ਚੁਬਾਰੇ ਰਾਖ ਕੀਤੇ, ਸਾਡੇ ਵਤਨ ਦੇ ਤਾਈਂ ਉਜਾੜਿਆ ਸੀ। ਉਸ ਤਖਤ ਨੂੰ ਜੱਸਾ ਸਿੰਘ ਜੀ ਨੇ ਨੀਹੋਂ ਪੁੱਟ ਕੇ ਆਪ ਉਖਾੜਿਆ ਸੀ।
ਵਾਹ ਬਈ ਵਾਹ।
ਤਖਤ, ਚਾਰ ਤੋਪਾਂ, ਚਾਲੀ ਥੰਮ ਲੈ ਕੇ ਉਹ ਅੰਮ੍ਰਿਤਸਰ ਨੂੰ ਆ ਗਏ ਸਨ। ਉਹ ਸਾਡੇ ਸੀਨਿਆਂ ਨੂੰ ਜਿਨ੍ਹਾਂ ਸੱਲ ਦਿੱਤੇ, ਹਿਸਾਬ ਕਿਤਾਬ ਚੁਕਾ ਕੇ ਆ ਗਏ ਸਨ।
ਵਾਹ ਵਾਹ, ਕੀ ਬਾਤ ਹੈ ਵਾਸੂ ਸਾਹਿਬ।
ਉਹਨਾਂ ਦੇ ਉਹਨਾਂ ਦੀ ਪਰਸਨੈਲਿਟੀ ਦੇ ਵੀਹ ਗੁਣ ਮੈਂ ਅਰਜ਼ ਕਰ ਰਿਹਾ, ਵੀਹ ਸ਼ਖਸੀਅਤ ਦੇ ਗੁਣ।
ਅੱਛਾ ਜੀ, ਠੀਕ ਹੈ ਜੀ।
ਇਹ ਅੰਮ੍ਰਿਤਧਾਰੀ ਸੀ, ਉੱਚੇ ਆਚਰਨ ਵਾਲਾ, ਵਿੱਚ ਜੀਵਨ ਦੇ ਪੂਰਨ ਬੇਦਾਗ ਸੀ ਉਹ, ਉੱਚ ਕੋਟੀ ਦਾ ਨੀਤੀਵਾਨ ਸੀ ਉਹ, ਰੋਸ਼ਨ ਬੁੱਧ ਤੇ ਰੋਸ਼ਨ ਚਿਰਾਗ ਸੀ ਉਹ, ਉਹ ਮੋਹ ਮੈਲ ਤੋਂ ਸਦਾ ਨਿਰਲੇਪ ਸੀ ਉਹ, ਕੰਵਲ ਫੁੱਲ ਵਾਂਗ ਨਿਰਾ ਬੇਲਾਗ ਸੀ ਉਹ, ਗੌਰਵਸ਼ੀਲ ਰਾਜਾ, ਕਰਮਸ਼ੀਲ ਆਗੂ, ਮਾਲੀ ਵਤਨ ਦਾ ਥਿਰ ਸੁਹਾਗ ਸੀ ਉਹ, ਸਬਰ ਸਿਦਕ ਵਾਲਾ ਸਹਿਨਸ਼ੀਲ ਸੀ ਉਹ, ਉਹ ਦਇਆ ਧਰਮ ਵਾਲਾ ਧੀਰਜਵਾਨ ਸੀ ਉਹ, ਯੁੱਧ ਕਲਾ ਵਿੱਚ ਉਹ ਪ੍ਰਵੀਨ ਯੋਧਾ, ਦੂਰ ਅੰਦੇਸ਼ ਤੇ ਕਦਰਦਾਨ ਸੀ ਉਹ।
ਵਾਹ ਬਈ
ਇੱਕ ਬ੍ਰਾਹਮਣ ਦੀਆਂ ਦੋ ਬੇਟੀਆਂ ਨੂੰ ਗਵਰਨਰ ਕੋਲੋਂ ਸੀ ਉਹ ਛੁਡਾਉਣ ਵਾਲਾ, ਲੋੜਵੰਦਾਂ ਦੀ ਪੂਰੀ ਲੋੜ ਕਰਕੇ ਪਰਜਾ ਪਾਲਕ ਸੀ ਉਹ ਕਹਾਣ ਵਾਲਾ, ਲਿਵ ਲਗਨ ਵਿੱਚ ਸੀ ਉਹ ਪੂਰਾ, ਸੱਚਾ ਧਰਮੀ ਤੇ ਸੱਚਾ ਈਮਾਨ ਵਾਲਾ। ਓਏ ਅਣਖ ਮਿਲੀ ਉਹਨੂੰ ਸ੍ਰੀ ਦਸ਼ਮੇਸ਼ ਕੋਲੋਂ, ਚੜ੍ਹਦੀ ਕਲਾ ਤੇ ਬ੍ਰਹਮ ਗਿਆਨ ਵਾਲਾ।
ਵਾਹ ਬਈ ਵਾਹ, ਕੀ ਬਾਤ ਹੈ। ਵਿਅਕਤੀਗਤ ਤੌਰ ਤੇ ਤੁਸੀਂ ਬਹੁਤ ਸਾਰਾ ਉਹਨਾਂ ਬਾਰੇ।
ਮੀਰ ਮੰਨੂ ਤੇ ਯਹੀਆ ਖਾਂ ਵਰਗੇ ਕਦੀ ਉਸ ਨੂੰ ਨਾ ਝੁਕਾ ਸਕੇ, ਉਹ ਵਧਦਾ ਰਿਹਾ ਆਜ਼ਾਦੀ ਦੇ ਰਾਹ ਯੋਧਾ, ਗਤੀ ਉਸ ਦੀ ਨਾ ਰੁਕਾ ਸਕੇ। ਤੋ ਅੱਸੀ ਸਾਲ ਦੀ ਉਮਰ ਸੀ ਉਹਦੀ, ਅੱਸੀ ਸਾਲਾਂ ਦੇ ਆਖਰੀ ਸਾਹ ਤੀਕਰ ਉਹ ਸੀ ਸਿੱਖੀ ਦਾ ਪਹਿਰੇਦਾਰ ਬਣਿਆ। ਉਹ ਜਿਹਦੇ ਜਿੱਤ ਨੇ ਸਦਾ ਹੀ ਪੈਰ ਚੁੰਮੇ, ਉਹ ਸਿੱਖ ਫੌਜ ਦਾ ਸਿਪਾਹ ਸਲਾਰ ਬਣਿਆ। ਅਬਦਾਲੀ ਦੁਮ ਦਮਾ ਕੇ ਨਸਿਆ ਸੀ, ਰਣ ਭੂਮੀਆਂ ਦਾ ਯੋਜਨਾਕਾਰ ਬਣਿਆ। ਉਹ ਪ੍ਰੇਮੀ ਵਤਨ ਦਾ ਤਖਤ ਦੇ ਲਾਇਕ ਬਣਿਆ, ਬਹੁ ਬੇਟੀਆਂ ਦਾ ਸੀ ਗਮਖਾਰ ਬਣਿਆ। ਤੇ ਇੱਕ ਸ਼ੇਰ ਪੇਸ਼ ਹੈ ਕਿ ਸਿਤਮ ਤੇ ਸਿਰੜ ਦੀ ਜੰਗ ਅੰਦਰ ਸਦਾ ਫਤਿਹ ਦਾ ਅਲੰਬਰਦਾਰ ਬਣਿਆ, ਜਸ ਖੱਟਿਆ ਲੋਕ ਪਰਲੋਕ ਅੰਦਰ, ਐਸਾ ਜੱਸਾ ਸਿੰਘ ਸਰਦਾਰ ਬਣਿਆ। ਤੋ ਉਸ ਤੋਂ ਸੇਧ ਲੈ ਕੇ ਰਾਮਗੜ੍ਹੀਆ ਜਿਹੜੀ ਭਾਈਚਾਰਾ ਹੈ ਉਸ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰ ਰਹੇ ਹਾਂ।
ਆਪਾ ਮਾਰ ਕੇ ਜੱਸਾ ਸਿੰਘ ਵਾਂਗੂ ਕਈ ਰਾਮਗੜ੍ਹੀਏ ਦਾਨੀ ਤੇ ਸਤੀ ਹੋ ਗਏ ਤੇ ਸੰਤ ਨੰਦ ਸਿੰਘ ਵਰਗੇ ਆਤਮ ਰੰਗ ਅੰਦਰ ਲੱਖਾਂ ਲੋਕਾਂ ਲਈ ਗਿਆਨ ਦੀ ਲੋਅ ਹੋ ਗਏ। ਉਹ ਖੂਨ ਡੋਲ੍ਹ ਕੇ ਸ਼ਹੀਦੀ ਸਾਕਿਆਂ ਵਿੱਚ ਨਾਮਧਾਰੀ ਗੁਲਾਮੀ ਦੇ ਦਾਗ ਧੋ ਗਏ। ਉਹ ਕੂਕੇ ਕੁਰਬਾਨੀਆਂ ਸੇ ਸਿਖਰ ਛੋ ਗਏ ਸਨ ਤੇ ਬਾਬਾ ਰਾਮ ਰੂੰ ਵਾਂਗ ਰੂੰ ਵਾਂਗ ਉੱਡ ਕੇ ਤੋਪ ਗੋਲਿਆਂ ਨਾਲ ਕੂਕੇ ਕੁਰਬਾਨੀਆਂ ਦੀ ਸਿਖਰ ਛੋ ਗਏ। ਤੇ ਬਾਬਾ ਰਾਮ ਸਿੰਘ ਵਰਗੇ ਜਲਾ ਵਤਨ ਹੋ ਕੇ ਇਸ ਵਤਨ ਦੀ ਲਾਜ ਬਚਾ ਗਏ ਸਨ। ਉਹ ਜਿਸ ਰਾਹ ਤੁਰੇ ਗਾਂਧੀ ਮਹਾਤਮਾ ਸੀ, ਪੈੜ ਪਹਿਲਾਂ ਹੀ ਉਹ ਬਣਾ ਗਏ ਸਨ।
ਵਾਹ ਜੀ ਵਾਹ, ਕੀ ਬਾਤ ਹੈ,
ਤੇ ਹਰ ਖੇਤਰ 'ਚ, ਲਾਸਟ ਹੈ ਕਿ ਹਰ ਖੇਤਰ 'ਚ ਫੈਲ ਕੇ ਰਾਮਗੜ੍ਹੀਏ ਸਿੱਖ ਕੌਮ ਦੀ ਸੁੰਦਰ ਛਵੀ ਹੋ ਗਏ। ਸੋਹਣੀ ਧਰਤ ਤੇ ਔਰ ਸੁੰਦਰ ਆਕਾਸ਼ ਉੱਤੇ ਚਮਕਣ ਵਾਗਣਾ ਸਦਾ ਲਈ ਉਹ ਰਵੀ ਹੋ ਗਏ। ਕਲਾ ਸਾਹਿਤ ਦੀਆਂ ਸਿਖਰਾਂ ਛੋਹਣ ਵਾਲੇ ਸਾਹਿਤਕਾਰ, ਕਲਾਕਾਰ ਤੇ ਕਵੀ ਹੋ ਗਏ।
ਕੀ ਬਾਤ,
ਰਾਮਗੜ੍ਹੀਏ ਅਲੱਗ-ਅਲੱਗ ਖੇਤਰਾਂ ਵਿੱਚ ਤਰੱਕੀ ਕੀਤੀ ਹੈ ਕਿ ਹਰ ਖੇਤਰ 'ਚ ਫੈਲ ਕੇ ਰਾਮਗੜ੍ਹੀਏ ਸਿੱਖ ਕੌਮ ਦੀ ਸੁੰਦਰ ਛਵੀ ਹੋ ਗਏ।
ਠੀਕ ਹੈ,
ਸੋਹਣੀ ਧਰਤ ਤੇ ਸੁੰਦਰ ਆਕਾਸ਼ ਉੱਤੇ ਚਮਕਣ ਵਾਗਰਾਂ ਸਦਾ ਲਈ ਰਵੀ ਹੋ ਗਏ। ਕਲਾ ਸਾਹਿਤ ਦੀਆਂ ਉਹ ਸਿਖਰਾਂ ਛੋਹਣ ਲੱਗੇ, ਸਾਹਿਤਕਾਰ, ਕਲਾਕਾਰ ਤੇ ਕਵੀ ਹੋ ਗਏ। ਉਹ ਕਈਆਂ ਲਈ ਉਹ ਰੋਸ਼ਨ ਮੀਨਾਰ ਬਣ ਗਏ, ਵੱਖਰੀ ਦਿੱਖ ਵਾਲੇ ਅਜਨਬੀ ਹੋ ਗਏ, ਵੱਖਰੀ ਦਿੱਖ ਵਾਲੇ ਅਜਨਬੀ ਹੋ ਗਏ।
ਕੀ ਬਾਤ ਹੈ। ਹਾਂ ਹਾਂ ਹਾਂ।
ਤੋ ਆਖਰੀ ਹੈ ਕਿ ਜੱਸਾ ਸਿੰਘ ਕੋਲੋਂ ਜੀਵਨ ਸੇਧ ਲੈ ਕੇ ਜਸ ਖੱਟ ਰਹੇ ਨੇ, ਉਹ ਮੱਲਾਂ ਮਾਰ ਰਹੇ ਨੇ, ਇਸ ਜੀਵਨ ਬਾਜ਼ੀ ਨੂੰ ਜਿੱਤ ਰਹੇ ਨੇ, ਵਾਸੂ ਜ਼ਿੰਦਗੀ ਦਾ ਮੁੱਲ ਤਾਰ ਰਹੇ ਨੇ। ਤੋ ਰਾਮਗੜ੍ਹੀਏ ਕਿ ਜੱਸਾ ਸਿੰਘ ਕੋਲੋਂ ਜੀਵਨ ਸੇਧ ਲੈ ਕੇ ਉਹ ਜਸ ਖੱਟ ਰਹੇ ਨੇ, ਉਹ ਮੱਲਾਂ ਮਾਰ ਰਹੇ ਨੇ, ਇਸ ਜੀਵਨ ਬਾਜ਼ੀ ਨੂੰ ਜਿੱਤ ਰਹੇ ਨੇ, ਵਾਸੂ ਜ਼ਿੰਦਗੀ ਦਾ ਮੁੱਲ ਤਾਰ ਰਹੇ ਨੇ, ਵਾਸੂ ਜ਼ਿੰਦਗੀ ਦਾ ਮੁੱਲ ਤਾਰ ਰਹੇ ਨੇ। ਇੰਨੇ ਕੁ ਸ਼ਬਦ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਬਹੁਤ ਹੀ ਬਰੀਕੀ ਨਾਲ ਨੇੜੇ ਹੋ ਕੇ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਚਰਿੱਤਰ ਬਾਰੇ ਦੱਸਿਆ ਔਰ ਇਹ ਵੀ ਦੱਸਿਆ ਕਿ ਉਹਨਾਂ ਦੇ ਨਾਂ ਦੇ ਨਾਲ ਰਾਮਗੜ੍ਹੀਆ ਸ਼ਬਦ ਕਿਵੇਂ ਜੁੜਿਆ। ਮੈਨੂੰ ਬਹੁਤ ਉਮੀਦ ਹੈ ਕਿ ਜਿੰਨੇ ਵੀ ਸਰੋਤੇ ਨੇ ਇਹ ਸੁਣ ਕੇ ਉਹਨਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲੇਗੀ। ਤੁਹਾਡਾ ਬਹੁਤ ਬਹੁਤ ਵਾਸੂ ਸਾਹਿਬ ਧੰਨਵਾਦ ਜੀ।
ਧੰਨਵਾਦ।